ਜਲੰਧਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਲਾਰੈਂਸ ਬਿਸ਼ਨੋਈ ਗੈਂ- ਗੈਂਗ ਦੇ ਦੋ ਗੈਂਗਸਟਰਾਂ ਨੂੰ ਜਿਹੜਾ ਹੈ ਉਹ ਗੋਲੀਆਂ ਮਾਰ ਕੇ ਢੇਰ ਕੀਤਾ ਗਿਆ ਹੈ। ਅ, ਪੁਲਿਸ ਕਮਿਸ਼ਨਰ ਅ, ਜਲੰਧਰ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਕਾਫਲਾ ਪਹਿਲਾਂ ਜ਼ਰੂਰ ਦੇਖੋ ਅ, ਪੁਲਿਸ ਕਮਿਸ਼ਨਰ ਦਾ, ਜੋ ਕਿ ਜਲੰਧਰ ਅ, ਦੇ ਅ, ਵਿੱਚ ਜਿਹੜੀ ਹੈ ਉਹ ਵੱਡੀ ਕਾਮਯਾਬੀ ਤੋਂ ਬਾਅਦ ਅ, ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਲਗਾਤਾਰ ਇਹਨਾਂ ਵੱਲੋਂ ਅ, ਜਿਹੜਾ ਹੈਗਾ ਹੈ ਉਹ ਕਈ ਅ, ਕੰਮ ਕੀਤੇ ਗਏ ਨੇ। ਇਸ ਵਕਤ ਗੈਂਗਸਟਰ ਅ, ਦੇ ਵਿੱਚ ਜਿਹੜੀ ਉਹ ਫਾਇਰਿੰਗ ਹੋਈ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਰ, ਸਵੇਰੇ ਸਵੇਰੇ ਫਾਇਰਿੰਗ ਦੇ ਵਿੱਚ ਦੋ ਐਨਕਾਊਂਟਰ ਕੀਤੇ ਹੈਗੇ, ਕੀ ਮਾਮਲਾ?
ਆਪ ਇੱਕ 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 ਬੰਦਾ ਪੁੱਛੋ ਨਾ। ਹਾਂ,
ਜਿਹੜੇ ਸਵੇਰੇ ਗੈਂਗ ਜੋ ਮੁੱਠਭੇੜ ਹੋਈ ਹੈ, ਕੌਣ ਲੋਕ ਸੀਗੇ, ਉਹਨਾਂ ਦਾ ਕੀ ਮਕਸਦ ਸੀ?
ਇਹ ਦੋ ਮੁੰਡੇ ਸੀਗੇ ਜੀ, ਇੱਕ ਅਸ਼ਵਨੀ ਹੈ ਨਾਂ, ਹੁਸ਼ਿਆਰਪੁਰ ਦਾ ਰਹਿਣ ਵਾਲਾ। ਦੂਜਾ ਮੁੰਡਾ ਜਿਹੜਾ ਹੈ ਉਹ ਜਲੰਧਰ ਦਾ ਰਹਿਣ ਵਾਲਾ, ਨਿਤਿਨ ਨਾਂ ਹੈ ਉਹਦਾ। ਇਹ ਲਾਰੈਂਸ ਬਿਸ਼ਨੋਈ ਗੈਂਗ ਤੋਂ ਨਾਲ ਸੰਪਰਕ ਰੱਖਦੇ ਸੀਗੇ, ਐਸੋਸੀਏਟ ਸੀਗੇ। ਇੱਕ ਹੋਰ ਮੁੰਡਾ ਹੈ ਜਿਹੜਾ ਬੁੱਲੋਵਾਲ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਯੂ ਐਸ 'ਚ ਹੈ ਪਿਛਲੇ ਇੱਕ ਸਾਲ ਤੋਂ। ਇਹ ਇਹਨਾਂ ਦਾ ਹੈਂਡਲਰ ਸੀਗਾ ਤੇ ਜਿਹੜਾ ਲੱਕੀ ਹੈ ਬੁੱਲੋਵਾਲ ਦਾ, ਇਹਦੇ ਅਗੇਂਸਟ ਕਾਫੀ ਪਰਚੇ ਦਰਜ ਹੈ ਤੇ ਇਹ ਉਹੀ ਬੰਦਾ ਜਿਹਨੇ ਸਿੱਧੂ ਮੂਸੇਵਾਲੇ ਦੇ ਦੋ ਸ਼ੂਟਰਸ ਨੂੰ ਪਨਾਹ ਦਿੱਤੀ ਸੀਗੀ ਮੋਹਾਲੀ 'ਚ। ਜਿਹੜੇ ਮੁ- ਮੁੰਡੇ ਫੜੇ ਗਏ ਹੈ, ਅੱਠ ਤੋਂ ਦਸ ਪਰਚੇ ਇਹਨਾਂ ਦੇ ਅਗੇਂਸਟ ਦਰਜ ਹੈ। ਮਰਡਰ, ਐਕਸਟੋਰਸ਼ਨ, ਸੁਪਾਰੀ ਕਿਲਿੰਗ, ਐਨਡੀ ਦਾ ਵੀ ਇੱਕ, ਡਰੱਗਸ ਦਾ ਵੀ ਇੱਕ ਮ- ਮਾਮਲਾ ਦਰਜ ਹੈ ਇਹਨਾਂ ਦੇ ਅਗੇਂਸਟ। ਇਹ ਪ੍ਰੋਕਲੇਮਡ ਆਫੈਂਡਰਸ ਵੀ ਹੈ ਤੇ ਟਰੈਪ ਆਪਾਂ ਲਾਇਆ ਹੋਇਆ ਸੀਗਾ। ਇਹ ਰੈਕੀ ਕਰ ਰਹੇ ਸੀਗੇ ਦੋ ਲੋਕਾਂ ਦੀ, ਇਹਨਾਂ ਨੇ ਐਲੀਮੀਨੇਟ ਕਰਨਾ ਸੀਗਾ ਦੋ ਲੋਕਾਂ ਨੂੰ, ਉਹਨਾਂ ਦੀ ਰੈਕੀ ਕਰ ਰਹੇ ਸੀਗੇ ਤੇ ਆਪਣੀ ਅੱਜ ਸਵੇਰੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਠਾਰ ਬਦਲ ਰਹੇ ਸੀਗੇ। ਇੰਟਰਸੈਪਟ ਕੀਤਾ ਗਿਆ, ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਜਵਾਬੀ ਫਾਇਰਿੰਗ ਹੋਈ ਜੀ, ਸੋਲਾਂ ਸਤਾਰਾਂ ਰਾਉਂਡ ਫਾਇਰ ਹੋਏ ਹੈ ਤੇ ਇੰਜਰਡ ਹੈ, ਕ੍ਰਿਟੀਕਲੀ ਇੰਜਰਡ ਹੈ। ਇਹਨਾਂ ਨੂੰ ਹਸਪੀਟਲ ਸ਼ਿਫਟ ਕੀਤਾ ਗਿਆ ਹੈ। ਆਈ ਟਵੰਟੀ ਗੱਡੀ 'ਚ ਸੀਗੇ, ਉਹ ਵੈਰੀਫਾਈ ਕਰ ਰਹੇ ਹੈ ਕਿ ਇਹ ਚੋਰੀ ਦੀ ਹੈ ਕਿ ਕਿ ਨਹੀਂ। ਦੋ ਵੈਪਨ ਬਰਾਮਦ ਹੋਏ ਇਹਨਾਂ ਤੋਂ।
ਵੈਪਨ ਕਿਹੜੇ ਸੀਗੇ ਵੈਪਨ ਕਿਹੜੇ ਸੀਗੇ ਅਤੇ ਇਹ ਰੇਕ- ਰੈਕੀ ਕਿਹਨਾਂ ਦੀ ਕਰ ਰਹੇ ਸੀਗੇ?
ਜਿਨ੍ਹਾਂ ਦੀ ਰੈਕੀ ਕਰ ਰਹੇ ਸੀਗੇ ਉਹ ਮੈਨੂੰ ਦੁਬਾਰਾ ਨਾ ਪੁੱਛਿਓ ਜੀ, ਨੰਬਰ ਇੱਕ। ਨੰਬਰ ਦੋ, ਜਿਹੜੇ ਵੈਪਨ ਸੀਗੇ ਉਹ ਬੱਤੀ ਬੋਰ ਦਾ ਸਟਾਰ ਪਿਸਟਲ ਸੀਗਾ ਤੇ ਬੱਤੀ ਬੋਰ ਦਾ ਇੱਕ ਪਿਸਟਲ ਸੀਗਾ।
ਸਰ, ਇਹਦੇ ਵਿੱਚ ਕੋਈ ਪੁਲਿਸ ਵਾਲੇ ਵੀ ਜ਼ਖਮੀ ਹੋਏ?
ਨਹੀਂ, ਪੁਲਿਸ ਵਾਲਾ ਕੋਈ ਜ਼ਖਮੀ ਨਹੀਂ ਹੋਇਆ, ਲੇਕਿਨ ਅ, ਸਾਡੇ ਇੱਕ ਮੁਲਾਜ਼ਮ ਦੇ ਇਹਨਾਂ ਨੇ ਜਦ ਫਾਇਰ ਕੀਤਾ ਹੈ ਤੇ ਟਰਬਨ 'ਚ ਗੋਲੀ ਲੱਗੀ ਸੀਗੀ, ਉਹ ਟਰਬਨ 'ਚ ਹੀ ਰਹਿ ਗਈ।
ਫਰਦਰ ਹੋਣੇ ਦਾ ਰਿਮਾਂਡ ਵਗੈਰਾ ਕਦੋਂ ਤੱਕ ਲਿਆ ਜਾਏਗਾ?
ਲੈ ਲਿਆਗਾ ਉਹ ਇਨ ਕੋਰਸ ਆਫ ਟਾਈਮ ਤੁਹਾਨੂੰ ਦੱਸ ਦਿੱਤਾ ਜਾਊਗਾ। ਹਾਂਜੀ,
ਪੁਲਿਸ ਦੇ ਮੁਤਾਬਕ ਜਿਹੜਾ
ਇੱਕ ਅੱਛਾ ਨਹੀਂ, ਉਹ I will not disclose that. Anything else?
ਬਿਲਕੁਲ, ਤਾਂ ਬਿਲਕੁਲ ਪੁਲਿਸ ਕਮਿਸ਼ਨਰ ਨੇ ਜਿਨ੍ਹਾਂ ਦੇ ਨਾਲ ਅ, ਖਾਸੀ ਗੱਲਬਾਤ ਕੀਤੀ ਹੈ। ਸਵੇਰੇ ਅ, ਜਿਹੜੀ ਹੈਗੀ ਹੈ ਉਹ ਨਾਕਾਬੰਦੀ ਕੀਤੀ ਗਈ, ਜਿਸ ਤੋਂ ਬਾਅਦ ਇੱਕ ਵੱਡੀ ਸਫਲਤਾ ਜਿਹੜੀ ਹੈ ਉਹ ਪੁਲਿਸ ਕਮਿਸ਼ਨਰ ਅਤੇ ਉਹਨਾਂ ਦੇ ਸਟਾਫ ਨੂੰ ਜਿਹੜੀ ਉਹ ਮਿਲੀ ਹੈ। ਦੋ ਗੈਂਗਸਟਰ ਜੋ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਸੰਬੰਧ ਰੱਖਦੇ ਸੀਗੇ, ਵੱਡੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਲਗਾਤਾਰ ਕਿਲਿੰਗ ਅਤੇ ਨਸ਼ੇ ਤਸਕਰੀ ਦੇ ਵਿੱਚ ਇਹਨਾਂ ਦਾ ਨਾਮ ਰਿਹਾ ਹੈਗਾ, ਜਿਨ੍ਹਾਂ ਨੂੰ ਅ, ਜਿਹੜਾ ਹੈਗਾ ਹੈ ਉਹ ਜਲੰਧਰ ਦੇ ਵਿੱਚ ਅ, ਗੋਲੀਬਾਰੀ ਦੇ ਦੌਰਾਨ ਜਿਹੜਾ ਹੈ ਉਹ ਦੋਨਾਂ ਨੂੰ ਪੈਰਾਂ ਦੇ ਵਿੱਚ ਗੋਲੀ ਲੱਗੀ। ਹਾਲਾਂਕਿ ਇੱਕ ਪੁਲਿਸ ਕਰਮੀ ਨੂੰ ਵੀ ਜਿਹੜੀ ਹੈ ਉਹ ਦੱਸਿਆ ਜਾ ਰਿਹਾ ਕਿ ਗੋ ਅ, ਗੋਲੀ ਜਿਹੜੀ ਹੈਗੀ ਉਸ ਦੇ ਪੱਗ ਦੇ ਉੱਤੋਂ ਛੂ ਕੇ ਗਈ ਹੈ। ਹਾਲਾਂਕਿ ਕਿਸੇ ਵੀ ਤਰੀਕੇ ਦਾ ਅ, ਜਿਹੜਾ ਹੈ ਉਹ ਲਾਸ ਪੁਲਿਸ ਅ, ਕਰਮੀ ਨੂੰ ਨਹੀਂ ਹੋਇਆ, ਪਰ ਦੋ ਗੈਂਗਸਟਰਾਂ ਦੇ ਜਿਹੜੀ ਹੈ ਉਹ ਦੋ ਪੈਰਾਂ ਦੇ ਵਿੱਚ ਗੋਲੀਆਂ ਗੋਲੀਆਂ ਲੱਗੀਆਂ ਨੇ, ਜਿਸ ਤੋਂ ਬਾਅਦ ਅ, ਦੱਸਿਆ ਜਾ ਰਿਹਾ ਹੈ ਕਿ ਪੂਰੀ ਵੱਡੀ ਕਾਮਯਾਬੀ ਜਿਹੜੀ ਹੈਗੀ ਹੈ ਉਹ ਜਲੰਧਰ ਪੁਲਿਸ ਨੂੰ ਮਿਲੀ ਹੈ। ਹਾਲਾਂਕਿ ਜਾਣਕਾਰੀ ਮੁਤਾਬਿਕ ਜੋ ਕਿ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਨੇ ਦੱਸਿਆ ਹੈ ਕਿ ਇਹ ਅ, ਕਿਸੇ ਵਿਅਕਤੀ ਦੀ ਰੈਕੀ ਕਰਨ ਜਿਹੜਾ ਹੈ ਉਹ ਜਲੰਧਰ ਦੇ ਵਿੱਚ ਪਹੁੰਚੇ ਸੀਗੇ। ਅ, ਲਗਾਤਾਰ ਪਿਛਲੇ ਕਈ ਦਿਨਾਂ ਤੋਂ ਰੈਕੀ ਕਰ ਰਹੇ ਸੀਗੇ। ਇਹਨਾਂ ਨੂੰ ਅੱਜ ਇਨਪੁਟ ਮਿਲੀ, ਸਵੇਰੇ ਅ, ਤੜਕੇ ਹੀ ਇਨਪੁਟ ਮਿਲੀ ਕਿ ਇਹ ਦੁਬਾਰਾ ਤੋਂ ਜਲੰਧਰ ਦੇ ਵਿੱਚ ਰੈਕੀ ਕਰਨ ਦੇ ਲਈ ਆ ਰਹੇ ਨੇ, ਤਾਂ ਜਿਸ ਤੋਂ ਬਾਅਦ ਅ, ਜਿਹੜਾ ਹੈਗਾ ਪੁਲਿਸ ਕਮਿਸ਼ਨਰ ਹੋਰਾਂ ਵੱਲੋਂ ਅਤੇ ਸੀਆਈਏ ਸਟਾਫ ਵੱਲੋਂ ਜਿਹੜਾ ਹੈ ਉਹ ਇਹਨਾਂ ਗੈਂਗਸਟਰਾਂ ਦੇ ਪਿੱਛੇ ਜਿਹੜਾ ਹੈ ਉਹ ਇਹਨਾਂ ਨੂੰ ਲੱਭਿਆ ਗਿਆ, ਭਾਲ ਕੀਤਾ ਗਿਆ ਕਿੱਥੇ ਇਹ ਪਹੁੰਚ ਰਹੇ ਨੇ, ਕਿਵੇਂ ਇਹ ਅ, ਕਿਸ ਤਰੀਕੇ ਦੇ ਨਾਲ ਆ ਰਹੇ ਨੇ। ਤਾਂ ਇਹਨਾਂ ਨੂੰ ਜਿਹੜਾ ਹੈਗਾ ਹੈ ਉਹ ਮੁੱਠਭੇੜ ਦੇ ਦੁਆਰਾ ਜਿਹੜਾ ਹੈ ਉਹ ਢੇਰ ਕੀਤਾ ਗਿਆ, ਦੋਨਾਂ ਦੇ ਪੈਰਾਂ ਦੇ ਵਿੱਚ ਗੋਲੀ ਮਾਰੀ ਗਈ। ਹਾਲਾਂਕਿ ਜੋ ਇਹ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਜੋ ਗੱਡੀ ਦਾ ਇਸਤੇਮਾਲ ਕੀਤਾ ਗਿਆ ਹੈ ਉਹ ਵੀ ਅ, ਸ਼ਾਇਦ ਚੋਰੀ ਦੀ ਹੋ ਸਕਦੀ ਹੈ, ਪਰ ਉਹ ਦੱਸਿਆ ਜਾ ਰਿਹਾ ਕਿ ਇਸ ਵਕਤ ਇਨਵੈਸਟੀਗੇਟਿੰਗ ਦਾ ਜਿਹੜਾ ਹੈਗਾ ਹੈ ਉਹ ਇੱਕ ਅ, ਰੂਪ ਹੈਗਾ ਹੈ, ਉਹ ਇਨਵੈਸਟੀਗੇਟ ਹੋਵੇਗਾ, ਉਸ ਤੋਂ ਬਾਅਦ ਹੀ ਦੱਸਿਆ ਜਾ ਸਕੇਗਾ। ਪਰ ਕਿਤੇ ਨਾ ਕਿਤੇ ਇਸ ਵਕਤ ਜਲੰਧਰ ਦੇ ਵਿੱਚ ਵੱਡੀ ਕਾਮਯਾਬੀ ਜਿਹੜੀ ਹੈ ਉਹ ਜਲੰਧਰ ਪੁਲਿਸ ਨੂੰ ਮਿਲੀ ਹੈਗੀ ਹੈ, ਜਿੱਥੇ ਲਾਰੈਂਸ ਬਿਸ਼ਨੋਈ ਗੈਂਗ ਦੇ ਦੋ ਗੈਂਗਸਟਰ ਜੋ ਕਿ ਸਿੱਧੂ ਮੂਸੇਵਾਲੇ ਕੇਸ ਦੇ ਵਿੱਚ ਵੀ ਇਨਵੋਲਵ ਰਹੇ ਨੇ। ਅ, ਦੱਸਿਆ ਜਾ ਰਿਹਾ ਸੀਗਾ ਕਿ ਮੋਹਾਲੀ ਦੇ ਵਿੱਚ ਜੋ ਸਿੱਧੂ ਮੂਸੇਵਾਲੇ ਅ, ਕਤਲਕਾਂਡ ਦੇ ਵਿੱਚ ਜੋ ਗੈਂਗਸਟਰ ਪਹੁੰਚੇ ਸੀਗੇ, ਉਹਨਾਂ ਨੂੰ ਇਸ ਇਹਨਾਂ ਨੇ ਹੀ ਜਿਹੜਾ ਹੈ ਉਹ ਪਨਾਹ ਦਿੱਤਾ ਸੀਗਾ। ਤਾਂ ਕਿਤੇ ਨਾ ਕਿਤੇ ਇਹ ਸਾਰੀਆਂ ਗੱਲਾਂ ਜਦੋਂ ਜੁੜਦੀਆਂ ਨੇ ਤਾਂ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਉਹ ਜਲੰਧਰ ਪੁਲਿਸ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.